ਲਓ। नन्ही परी का खजाना किसी के।
ਸੇਮਾ ਸਿੰਘ ਤੇ ਉਹ ਪਰੀ। ਪਰੀ ਨੇ ਅੱਜ ਬੜੇ ਬੂਟੇ ਲਾਏ ਨੇ, ਬਹੁਤ ਵੈਰੀ ਗੁੱਡ, ਸ਼ਾਬਾਸ਼। ਚੱਲ ਮਿੱਟੀ ਪਾ ਪਹਿਲਾਂ ਪਰੀ। ਚੱਲ ਹੁਣ ਥੋੜਾ ਸਿੱਧਾ ਕਰ ਲਓ, ਸਿੱਧਾ। Very good.
ਪਾਪਾ, ਮਣੇ ਧਿਆਨ ਕਰੋ।
ਚੱਲ ਆ, ਆਪੇ ਸਿੱਧੇ ਹੋ ਜਾਣੇ।
ਬਸ, ਆਪਾਂ ਵੀਡੀਓ ਮੇਨ ਬਣਾਣੀ ਸੀ।
ਪਰੀ ਤਾਂ ਵੱਟ ਕੱਢੀ ਨੇ ਅੱਜ ਤੱਕ।
ਪੁੱਤੂ ਐਵੇਂ ਭਰ ਰਹਿੰਦਾ ਟੋਇਆ ਪਾਣੀ ਨਾਲ। ਨਾ ਪੁੱਤੂ।
ਚੱਲ ਮੈਂ ਪਾਣੀ ਮੈਂ ਲੈ ਆਉਣਾ।
ਚੱਲ ਤੂੰ ਪਾ ਦੇ।
ਠੀਕ ਹੈ, ਧੁੱਪ ਬੜੀ ਚੜ੍ਹ ਗਈ ਏ, ਪਰ ਬੂਟਾ ਇਹ ਵੀ 40-50 ਰਹਿੰਦਾ, ਪਰ ਅਸੀਂ ਲਾ ਕੇ ਛੱਡਾਂਗੇ। ਤਾਂ ਕਹਿਣਾ ਯਾਰ, ਥੋੜਾ ਜਿਹਾ ਸਾਥ ਦਿੱਤਾ ਕਰ ਵੀਰ ਜੀ, ਬੜੀ ਮਿਹਰਬਾਨੀ। ਆ ਲੰਘਦੇ ਤਾਂ ਕਿੰਨੀ ਦੁਨੀਆ ਲੰਘ ਗਈ, ਮਜਾਲ ਕਿਸੇ ਕਿਹਾ ਆਵੇ, ਲੈ ਵੀ ਡਾਕਟਰ ਸਾਹਿਬ, ਅਸੀਂ ਝੱਟ ਲਵਾ ਦਿੰਨੇ ਆਂ, ਪਰ ਨਾ ਜੀ ਨਾ। ਕੋਈ ਹਾਲ ਨਹੀਂ ਲੋਕਾਂ ਵਾਲਾ ਅਸਲ ਚ ਰਹਿ ਗਿਆ ਜੀ। ਚਲੋ, ਅਸੀਂ ਤਾਂ ਲੱਗੇ ਆਂ ਜੀ। ਲੈ ਪਰੀ, ਇਹਨੂੰ ਪਾਣੀ ਪਾ ਪਹਿਲਾਂ, ਢੱਕਣ ਖੋਲ ਲਾ। ਲਓ, ਪਰੀ ਨਾਲ ਨਾਲ ਪਾਣੀ ਪਾਈ ਜਾਂਦੀ ਏ। ਚਲੋ ਜੀ, ਚਲੋ, ਚਲੋ। ਢੱਕਣ ਨਹੀਂ ਖੁੱਲਦਾ, ਲਿਆ ਮੈਂ ਖੋਲਾਂ। ਤੂੰ ਬੋਤਲ ਫੜੀ ਰੱਖ, ਬੋਤਲ ਕੱਢ ਲਾ ਚੰਗੀ ਤਰ੍ਹਾਂ। ਜੀ ਹਾਂ, ਨੀ ਪਰੀ। ਹੁਣ ਫੜ। ਥੋੜਾ ਪਾ ਦੇ ਪਰੀ, ਚੰਗਾ। ਚੱਲ ਬਸ, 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 ਡੋਲ ਜਾ। ਚੱਲ ਉੱਥੇ ਲੈ ਪਰੀ ਪਾਣੀ।
ਸਰਦੀਆਂ 'ਚ ਤਾਂ ਅਸੀਂ ਬਰਫ਼ ਪਵਾਉਣ ਲੱਗ ਪੈਣਾ ਰੁੱਖ ਲਾ।
ਸਹੀ ਗੱਲ ਐ, ਵੇਖ ਲਓ ਚੰਨ ਦੇ ਕੰਮ। ਚੰਨ ਕਹਿੰਦਾ ਵੀ ਇੰਨੇ ਰੁੱਖ ਲਾ ਦੇਣੇ ਨੇ ਵੀ ਗਰਮੀ ਦਾ ਨਾਂ ਸਦ ਨਹੀਂ ਰਹਿਣਾ। ਇਹ ਹਵਾ ਹਨੇਰਿਆਂ ਦੇ ਬੜਾ ਫਾਇਦਾ ਕਰਦੇ ਨੇ, ਹਨੇਰ ਬੜਾ ਰੋਕਦੇ ਨੇ, ਠੱਲ ਪੈਂਦੀ ਰੁੱਖਾਂ ਨਾਲ। ਫੜੀ ਰੱਖ, ਫੜੀ ਰੱਖ, ਇੱਥੇ ਰੱਖ ਦੇ, ਥੱਲੇ ਰੱਖ ਦੇ ਇੱਕ ਵਾਰੀ। ਹਾਂ, ਤਰਸੇਮ ਦਾ ਕਿੰਨਾ ਜ਼ੋਰ ਲੱਗਦਾ ਪਿਆ।
ਹਾਂ, ਘਾਹ ਹੀ ਬੜਾ ਹੈ ਵਿੱਚ। ਆਹ ਕਿਆ ਮੈਸੇਜ ਜਿਹਾ ਮਾਰਦੀ ਤੇਰੀ ਮੋਬਾਈਲ ਤੇ ਮੈਂ।
ਆ ਹੁਣ ਚੰਨ ਨੇ ਅੱਧਾ ਕੁ ਪੌਣਾ ਮਿੰਟ ਲਾਇਆ ਹੈ। ਠੀਕ ਹੈ। ਤੇ ਆਹ ਰੁੱਖ ਵਾਲੇ ਕਿੰਨੀ ਥਾਂ ਬਣ ਗਈ, ਕੋਈ ਇਸ ਨੇੜੇ ਰਾਹ ਨਹੀਂ ਰਹਿ ਗਿਆ, ਕੋਈ ਅੱਗ ਦਾ ਸੇਕਾ ਨਹੀਂ ਜਾਣਾ। ਪਰ ਜਦੋਂ ਦੀ ਨੀਤ ਬਦਲ ਜਾਵੇ ਜ਼ਿਮੀਂਦਾਰ ਦੀ, ਫਿਰ ਤਾਂ ਭਾਵੇਂ ਆਹ ਰਾਲੀਆਂ ਚੱਕ ਕੇ ਰੁੱਖ ਦੇ ਉੱਤੇ ਸੱਟੇ ਜਾਂ ਅੱਜ ਸਾੜ ਦੇਵੇ। ਤੇ ਬਾਕੀ ਜੇ ਜ਼ਿਆਦਾ ਜ਼ਿਮੀਂਦਾਰ ਸਿਆਣਾ ਪੂਰਾ, ਫਿਰ ਉਹ ਨੁਕਸਾਨ ਨਹੀਂ ਹੋਣ ਦਿੰਦਾ, ਕਿਉਂਕਿ ਉਹਨੇ ਵੀ ਆਕਸੀਜਨ ਲੈਣੀ, ਉਹ ਮੁੱਲ ਦੀ ਆਕਸੀਜਨ ਨਹੀਂ ਲੈਂਦਾ, ਉਹਨੂੰ ਸਿਲੰਡਰ ਨਹੀਂ ਲੱਗਿਆ ਹੋਇਆ, ਉਹ ਵੀ ਆਕਸੀਜਨ ਹੀ ਰੁੱਖਾਂ ਦੀ ਲੈਂਦਾ ਪਿਆ। ਤੇ ਤਾਂ ਤੂੰ ਕਹਿੰਦਾ ਵੀ ਥੋੜਾ ਸੋਚ ਸਮਝ ਕੇ, ਬੜੀ ਵਾਰ ਸਮਝਾ ਚੁੱਕੇ ਆਂ।
ਚਲੋ ਮੈਂ ਬਣਾ
ਲਓ। ਨਹੀਂ, ਨਹੀਂ, ਹੁਣ ਨਹੀਂ, ਪਰੀ 1 ਮਿੰਟ ਰੁਕ ਜਾ, ਸੇਮੇ ਲਾਉਣ। ਆ ਇੱਕ ਇੱਕ ਲਾਈਏ ਵਾਰੀ ਨਾਲ।
ਹੈਲੋ।
ਲੈ, ਲੈ।
ਅਸੀਂ نا اک واری ادھر ਲੱਗੇ ਖੜੇ ਸੀ ਰੁੱਖ ਲਾਣ।
ਇੱਥੇ।
ਕਿੱਥੇ? ਆ ਬੂਲੇ ਵਾਲੀ ਸੜਕ ਤੇ।
ਉਹਨਾਂ ਜਾਣਾ ਹੈ ਬਿਆਸ।
ਉਹਨਾਂ ਜਾਣਾ ਹੈ। ਹਾਂ? ਉਹ ਹੁਣ ਨਾ ਲੈ ਕੇ ਗਏ, ਹੁਣ ਵਾਪਸ ਲਿਆਣ ਜੋਗੇ ਨਹੀਂ ਹੈ, ਕਿਉਂਕਿ ਲਿਫਾਫੇ ਗੁੱਲ ਹੋ ਜਾਣੇ ਨੇ।
ਸੁੱਕੇ ਨੇ।
20 ਕੁ ਰਹਿ ਗਏ ਨੇ ਬਸ।
ਅੱਛਾ।
ਅੱਧਾ ਪੌਣਾ ਘੰਟਾ ਲੱਗਣਾ ਹੈ।
ਚਲੋ, ٹھیک ہے ਜੀ।
ਚੰਨੂ ਕੋਲੋਂ ਕਢਾ ਦੇ।
ਕੋਈ ਸਾਥ ਦਿਓ।
ਉਹਨੂੰ ਕਹਿ ਦੇਣਾ ਕੱਢ
ਕਿਸੇ ਤਰ੍ਹਾਂ। ਪਾਣੀ ਲਾ ਜਾਓ, ਬੂਟੇ ਲਾ ਦਿਓ, ਰੁੱਖ ਲੈ ਜਾਓ। ਰੁੱਖ ਤੁਹਾਡੇ ਘਰੇ ਹੀ ਪਹੁੰਚਾ ਦਿਆਂਗੇ। ਚਲੋ ਠੀਕ ਹੈ। ਪਰੀ ਲਿਆ ਪਾਣੀ ਪਾ, ਪਰੀ ਪਾਣੀ ਪਾ ਫਟਾਫਟ।
ਪਰੀ ਪਾਣੀ ਲੈ ਕੇ ਆ, ਕਿੱਥੇ ਪਿਆ?
ਤਰਸੇਮ, ਤੂੰ ਚੱਲ ਅੱਗੇ ਖੱਟ ਚੱਲ ਕੇ, ਬਸ ਇਹ ਆਪੇ ਕਰ ਲੈਣਗੇ। ਠੀਕ ਹੈ, ਧੁੱਪ ਬੜੀ ਚੜ੍ਹ ਗਈ ਏ।
ਕਿੱਥੇ?
ਉੱਥੇ ਅੱਗੇ ਲਾ ਦੇ ਇੱਕ ਅੱਧਾ। ਪਰਾਂ ਪਰਾਂ ਛਪੈਦੇ ਹੈਗੇ ਨੇ ਵੈਸੇ। ਰਹਿਣ ਦੇ। ਉਹ ਦੂਜੇ ਪਾਸੇ ਨਾ। ਚਾ। ਚਲੋ, ਉਹ ਅੱਗੇ।
ਹੋਰ ਪੁੱਤ ਪਾਣੀ ਪਾ ਦੇ ਇਹਨੂੰ, ਵਾਹ।
ਮੇਜਰ ਟੋਏ ਖੱਟੀ ਖੜਾ ਹੈ। ਚਨਾ ਇੱਕੇ ਪਾਸੇ ਲਾਈ ਚਲੀ ਅੱਜ।
ਬਸ ਆ ਜਾ, ਆ ਜਾ।
ਇਵੇਂ ਕਰੀਏ।
ਹੋਰ।
ਪਰੀ ਆ ਜਾ, ਆ ਜਾ, ਆ ਜਾ।
ਫਿਰ ਦੂਜੇ ਵਾਰ ਫਿਰ ਆ ਚੱਲਾਂਗੇ। ਦੋ ਚੌਂ ਦਿਨ ਫਿਰ ਜਦੋਂ ਛੁੱਟੀ ਹਟੀ ਹੋਈ ਕੱਲ ਪਰਸੋਂ ਨੂੰ।
ਗੱਡੀ ਕਿਵੇਂ ਰੱਖੀ?
ਆ ਬੂਟਾ ਚੱਕੀ।
ਓ ਸੇਮੇ ਚੱਕੀ, ਚਾ ਮੈਂ ਲੈ।
ਇੱਥੇ ਵੀ ਮੈਂ ਲਾਣਾ ਹੈ।
ਲਾਵੀਂ, ਲਾਵੀਂ, ਤੂੰ ਲਾਵੀਂ।
ਸਾਰੇ ਮੈਂ ਲਾਈ ਜਾਵਾਂ।
ਠੀਕ।
ਮੈਂ ਹੁਣ ਵੀਡੀਓ ਬਣਾ, ਹੁਣ ਮੈਨੂੰ ਲਾਣ ਦੇ। ਇੱਧਰ ਸਿਰਫ 10 ਸੈਕਿੰਡ ਦੀ ਵੀਡੀਓ ਬਣਾਈ ਹੈ ਮੈਂ।
ਮੈਂ ਲਾਵਾਂ।
ਇੱਕ, ਦੋ। ਪੁੱਤ ਤੂੰ ਫਿਰ ਲਾਵੀਂ, ਫਿਰ ਮੈਂ ਦੋ ਲਾ ਲਵਾਂ।
ਠੀਕ ਹੈ ਜੀ। ਹਾਂ, ਟੋਇਆ ਪੱਟਿਆ ਪਿਆ। ਚੰਨ ਲਾ ਵੇ ਚੰਨ। ਚਾ ਵਾਰੀ ਲਾਈਓ ਪਰੀ। ਤੂੰ ਅੱਗੇ ਪਰੀ, ਅੱਗੇ ਆਇਆ ਲਾ ਪਰੀ। ਆ ਪਰੀ ਭੱਜ। ਠੀਕ ਹੈ ਜੀ, ਅੱਜ ਅਸੀਂ ਲਾਣ ਲੱਗੇ ਹਾਂ ਜੀ।
ਪਰੀ ਬਾਲਟੀ ਉੱਥੇ ਰੱਖ ਮੈਂ ਦੀ ਪੁੱਤੂ। ਚੱਲ ਮੈਂ ਤੈਨੂੰ ਬਾਲਟੀ ਦੇਣਾ ਫਿਰ। ਟੋਇਆ ਕੱਢਿਆ ਪਿਆ ਡਾਕਟਰ ਸਾਹਿਬ?
ਨਾ, ਲਾਏ ਲਾਤ, ਉਹ ਅੱਗੇ ਲਿਆਓ।
ਪਰੀ ਆ ਦੋਵੇਂ ਬੋਤਲ ਲੈ, ਮੈਂ ਦੋਵੇਂ ਬੋਤਲਾਂ ਭਰ ਦੇਣਾ। ਲਾ ਹੀ ਦਈਏ ਪਰਲੇ ਨੂੰ।
ਚਲੋ। ਓ ਠੀਕ ਹੈ ਜੀ।